ਨੂੰ ਕਹਿਤਾ ਕਿ ਹੁਣ ਤੁਹਾਨੂੰ ਉਹ ਨਿੱਕੂ ਜਾਂ ਦਿੱਲੀੋਂ ਆਉਂਦਾ ਐਡਾ ਜਾਂ ਕਿ ਸਰਦੂਲ ਸਿੰਘ ਜੀ ਦੱਸੋ ਕਿੱਡਾ ਕਾ ਐਡਾ ਕਾ ਦੱਸ ਦੇ ਕਿਉਂ ਨਹੀਂ ਫਿਰ ਕਿੱਡਾ ਕਾ ਉਹ ਆ ਕੇ ਦੱਸਦਾ ਤੁਹਾਨੂੰ ਕਿ ਪੰਜਾਬ ਕਿਵੇਂ ਚੱਲਣਾ ਦਿੱਲੀ ਚਲਾਈ ਨਹੀਂ ਜਾਂਦੀ ਉਹਨਾਂ ਤੋਂ ਤੇ ਪੰਜਾਬ ਚਲਾਉਣ ਆਉਂਦੇ ਆ ਮੇਰੇ ਵੀਰੋ ਅੱਜ ਭਾਵੇਂ ਕਿਸਾਨ ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ ਕੇਜਰੀਵਾਲ ਕੀ ਕਹਿੰਦਾ ਸੀ ਗਰੰਟੀ ਦਿੰਦਾ ਸੀ ਕਹਿੰਦਾ ਦਿੱਲੀ ਵਾਲੇ ਭਾਵੇਂ ਐਮਐਸਪੀ ਲਾਗੂ ਕਰਨ ਨਾ ਕਰਨ ਐਮਐਸਪੀ 50% ਤੁਹਾਡੇ ਖਰਚੇ ਨਾਲੋਂ ਵੱਧ ਫਾਇਦਾ ਤੁਹਾਨੂੰ ਕਹਿੰਦਾ ਦਿੱਲੀ ਵਾਲੇ ਦੇਣ ਨਾ ਦੇਣ ਕੇਜਰੀਵਾਲ ਦਊ ਮਿਲ ਗਿਆ ਜੀ ਦੱਸੋ ਚੁੱਪ ਕਰਕੇ ਬੈਠਿਓ ਜੰਡਿਆਲੇ ਵਾਲਿਆਂ ਨੂੰ ਦੇਹਤਾ ਨਹੀਂ ਕਿਥੇ ਈਟੀਓ ਪਰਮਜੀਤ ਤੈਨੂੰ ਕੀ ਪਤਾ ਲੱਗਣਾ ਤੂੰ ਤਾਂ ਜਦੋਂ ਪੈਕਸ਼ਾਕ ਲਾ ਲਿਆ ਤੂੰ ਮੁੜ ਕੇ ਕਹਿਣਾ ਆਗੇ ਜੀ 100% ਆਗੇ ਮੈਨੂੰ ਪਤਾ ਨਾ ਰੇਕ ਦਾ ਪ੍ਰਾਵਾ ਈਟੀਓ ਵਜ਼ੀਰ ਬਣ ਗਿਆ ਮਗਰ ਈਟੀਓ ਸਾਹਿਬ ਦੇ ਵਜ਼ੀਰ ਬਣੇ ਤਾਂ ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਅਰ ਜੰਡਿਆਲੇ ਹਲਕੇ 'ਚ ਲੱਗਦੇ ਆ ਤੇ ਮਜੀਠੇ ਹਲਕੇ 'ਚ ਲੱਗਦੇ ਕਿਉਂ ਲੱਗਦੇ ਕਿ ਨਹੀਂ ਲੱਗਦੇ ਬਿਜਲੀ ਦੇ ਕੱਟ ਸਵੇਰੇ 3-4 ਘੰਟੇ ਸ਼ਾਮ ਨੂੰ 3-4 ਘੰਟੇ ਬੱਤੀ ਆਉਂਦੀ 12 15 ਘੰਟੇ ਮਸਾਈਆ 10 ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ ਬਿਜਲੀ ਮੰਤਰੀ ਜੰਡੇਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸ਼ਰੂਪ ਰਹਿੰਦਾ ਦਰਸ਼ਨ ਦੁਰਚੇ ਨਿੱਦੰਦਾਸ਼ੀ ਕੀਤੀ ਕਿਤੇ ਲਪਦਾ ਨਹੀਂ ਔਰ ਸਭ ਤੋਂ ਵੱਧ ਜੇ ਬੱਤੀ ਦੇ ਜੁਰਮਾਨੇ ਕਿਸੇ ਹਲਕੇ 'ਚ ਹੋਏ ਆ ਜਾਂ ਕਿਸੇ ਜ਼ਿਲ੍ਹੇ 'ਚ ਹੋਏ ਆ ਰਾਜਵੀਰ ਜੀ ਦੱਸ ਕਿੱਥੇ ਹੋਏ ਆ ਚਕਰਾਜ ਜੀ ਦੱਸ ਕਿੱਥੇ ਹੋਏ ਆ ਮਲਕਾਰ ਸਿੰਘ ਜੀ ਦੱਸੋ ਕਿੱਥੇ ਹੋਏ ਆ ਚੰਡੇ ਵਾਲੇ ਬੋਲਦੇ ਕਿਉਂ ਨਹੀਂ ਘਬਰਾਉਂਦੇ ਕਿਹੜੀ ਗੱਲੋਂ ਜਿਹੜਾ ਲਗੜਾ ਜੁਰਮਾਨਾ ਲੱਗ ਹੀ ਜਾਣਾ ਸਵੇਰੇ ਸਾਧ ਸੰਗਤ ਜੀ ਹਲਾਤੇ ਬਣ ਗਏ ਕਿ ਨਾ ਕਿਸਾਨਾਂ ਦੀ ਸੁਣਦੇ ਆ ਨਾ ਖੇਤ ਮਜ਼ਦੂਰਾਂ ਦੀ ਸੁਣਨ ਕਿਸਾਨ ਖੁਦਕੁਸ਼ੀ ਰੁਕੀ ਨਹੀਂ ਸਾਧ ਸੰਗਤ ਜੀ ਨਾ ਬੇਰੋਜ਼ਗਾਰਾਂ ਦੀ ਸੁਣਨ ਨਾ ਨੌਜਵਾਨਾਂ ਦੀ ਸੁਣਨ ਨਾ ਇੰਡਸਟਰੀ ਦੀ ਸੁਣਨ ਨਾ ਵਪਾਰੀ ਦੀ ਸੁਨਣਾ ਅੱਜ ਸਭ ਤੋਂ ਮਹਿੰਗੀ ਬੱਤੀ ਅੱਜ ਦੁਕਾਨਦਾਰ ਨੂੰ ਤੇ ਇੰਡਸਟਰੀ ਨੂੰ ਮਿਲਦੀ ਹੈ ਇੰਡਸਟਰੀ ਛੜ ਛੜ ਪੰਜਾਬ ਭੱਜੀ ਜਾਂਦੀ ਹੈ ਬਾਦਲ ਸਾਹਿਬ ਇਹ ਤਾਂ ਕਹਿੰਦੇ ਨਾ 300 ਯੂਨਿਟ ਬਾਫ ਜਦੋਂ ਬੱਤੀ ਦੇਣੀ ਨਹੀਂ ਬੱਤੀ 10 ਘੰਟੇ ਆਉਣੀ ਨਹੀਂ ਤੇ ਯੂਨਿਟ ਤਾਂ ਆਪ ਪੈਣੇ ਕਰੇ ਤੇ ਜੇ ਕੋਈ ਹੀਟਰ ਲਾ ਲੈਂਦਾ ਕਿਉਂਕਿ ਹੀਟਰ ਲਾਉਂਦੀ ਆ ਤੁਹਾਡੇ ਬਾਦਲ ਸਾਹਿਬ ਨੇ ਪਾਈ ਹੋਈ ਆ ਲੋਕਾਂ ਨੂੰ ਉਦੋਂ ਕੋਈ ਆਉਂਦਾ ਨਹੀਂ ਜੀ ਛੇਤੀ ਕਹਿੰਦੇ ਕਿ ਬਿਜਲੀ ਵਾਲੇ ਨੂੰ ਅਸੀਂ ਪਿੰਡ ਦੀ ਵੜਨ ਦਿੰਦੇ ਸੀ 300 ਯੂਨਿਟ ਛੱਡੋ ਉਦੋਂ 10000 10000 ਯੂਨਿਟ ਤੱਕ ਲੋਕ ਬਾਲ ਛੱਡਦੇ ਸਨ ਕੋਈ ਆਉਂਦਾ ਨਹੀਂ ਸੀ ਤੇ ਹੁਣ ਵੇਖੋ ਜਿਹੜਾ ਆਉਂਦਾ ਲੱਖ ਰੁਪਏ ਜੁਰਮਾਨਾ ਤਾਂ ਪਾਕ ਹੀ ਜਾਂਦਾ ਮੈਨੂੰ ਲੱਗਦਾ ਛੇਤੀ ਕਿੱਥੇ ਤਾਂ ਨਹੀਂ ਮੁੜਦਾ ਦੱਸੋ ਮੈਂ ਠੀਕ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਆਪਾਂ ਉਹ ਸ਼ਾਂ ਚੁੱਪ ਬੈਠੇ ਯਾਰ ਬੋਲਦੇ ਨਹੀਂ ਤੁਸੀਂ ਜੇ ਮੈਂ ਕੋਈ ਗਲਤ ਗੱਲ ਕਰਾਂ ਰੋਕ ਲਿਆ ਕਰੋ ਇੱਚਲੀ ਅੱਜ ਸਾਡੇ ਨੌਜਵਾਨਾਂ ਚ ਨਾ ਬੰਦੀ ਸਿੰਘਾਂ ਨੂੰ ਛੱਡਣ ਔਰ ਬੰਦੀ ਸਿੰਘ ਤਾਂ ਕੀ ਛੱਡਣੇ ਸੀ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਸੀ ਉਸਤੇ ਸਾਈਨ ਕਰਨ ਤੋਂ ਇਨਕਾਰ ਕਰਤਾ ਮੇਰੇ ਵੀਰੋ ਕੱਲੀ ਹੋ ਨਹੀਂ ਨੌਜਵਾਨਾਂ ਤੇ ਐਨਐਸਐਲ ਆਤੀ ਬੜੀਆਂ ਗੱਲਾਂ ਨੇ ਕਿਉਂਕਿ ਅੱਗੇ ਵੀ ਪ੍ਰੋਗਰਾਮ ਤੇ ਜਾਣਾ ਇਹ ਗੱਲਾਂ ਵਿਸਤਾਰ ਨਾਲ ਨਹੀਂ ਮੈਂ ਕਰਦਾ ਸੰਖੇਪ ਚ ਦੱਸਦਾ ਕਿ ਬਾਦਲ ਸਾਹਿਬ ਅੱਜ ਡਿਵੈਲਪਮੈਂਟੋਂ ਦੀ ਕੋਈ ਚੀਜ਼ ਨਹੀਂ ਆ ਦੋ ਸਾਲਾਂ ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਛ ਲਾਉਣ ਦਾ ਇਹਨੇ ਨਹੀਂ ਪੱਥਰ ਰੱਖਿਆ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਛ ਲਾ ਦਿਆ ਕਰੂ ਉਹਨੇ ਪੱਛ ਤਾਂ ਕੀ ਲਾਉਣੇ ਸੀ ਹੁਣ ਆ ਈਟੀਓ ਨਵਾਂ ਚੰਨੀ ਆ ਗਿਆ ਇਹ ਕਹਿੰਦਾ ਮੈਂ ਪੱਛ ਲਾ ਦੇਣੇ ਆ ਮਗਰ ਇਹਨੇ ਨਾ ਕੋਈ ਨੌਕਰੀ ਨਾ ਕੋਈ ਕਿਸਾਨਾਂ ਦੀ ਗੱਲ ਨਾ ਕੋਈ ਬੱਤੀ ਦੇ ਹਾਲਾਤ ਚੰਗੇ ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅਨ ਆਰਡਰ ਸਭ ਤੋਂ ਵੱਧ ਫਰੋਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ ਰੋਜ਼ ਦੂਜੇ ਤੀਜੇ ਦਿਨੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ ਇਸ ਲਈ ਹਾਲਾਤ ਬੜੇ ਵਿਗੜੇ ਨੇ ਔਰ ਮੈਨੂੰ ਲੱਗਦਾ ਜਦੋਂ ED ਦੇ ਸੰਮਨ ਜਾਰੀ ਹੁੰਦੇ ਆ ਪੰਜਾਬ ਵਾਲਿਆਂ ਨੂੰ ਪਹ ਜਾਂਦਾ ED ਦਾ ਸੰਮਨ ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕਿ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਆ ਨੂੰ ਜਦੋਂ ਲੈ ਕੇ ਜਾਣਾ ਉੱਥੋਂ ਚਿੱਠੀ ਤੁਸੀਂ ਕਲਾਉਨੇ ਹੋ ਖਰਚਾ ਸਾਨੂੰ ਪੈ ਜਾਂਦਾ ਉੱਚੋ ਕਿਵੇਂ ਉਦੋਂ ਹੀ ਭਗਵੰਤ ਜਾਜ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ ਕਦੇ ਮੱਧਿਆ ਪ੍ਰਦੇਸ਼ ਨੂੰ ਉਹ ਕਰੋੜਾਂ ਚ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਾਜ ਲੈ ਕੇ ਸਾਨੂੰ ਉਹਨੂੰ ਸਾਰਿਆ ਕਿੜਾ ਦਬਾਉਣਾ ਪੈ ਜਾਂਦਾ ਇਸ ਲਈ ਇਹ ਬੇਨਤੀ ਆ ਜਿਨ੍ਹਾਂ ਨੇ ਸ਼ਰਾਬ ਦੇ ਘਟਾਲੇ ਕੀਤੇ ਆ ਵੱਡੇ-ਵੱਡੇ ਘਟਾਲੇ ਆ ਰੋ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ ਇਹ ਵਿਆਹੀ ਕਰਾਈ ਜਾਂਦੇ ਆ ਕਈ ਇਹ ਕਹਾਇ ਇਹ ਨਾ ਹੁੰਦਾ ਨਹੀਂ ਜਿਕੀਆਂ ਦਾ ਕਿ ਆ ਭਗਵੰਤ ਨੇ ਵੀ ਦੂਜਾ ਕਰਾ ਲਿਆ ਦੱਸੋ ਕਮਾਲ ਦਾ ਫੈਸਲਾ ਦਿੱਤਾ ਵਧਾਈ ਆ ਕਹਿੰਦਾ ਤੁਹਾਨੂੰ ਸਭ ਨੂੰ 26 ਜਨਵਰੀ ਵਾਲੇ ਦਿਨ 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ ਕੋਈ ਦੇਸ਼ ਦੀ ਗੱਲ ਕਰੇ ਕੋਈ ਕਿਸਾਨ ਦੀ ਗੱਲ ਕਰੇ ਕੋਈ ਨੌਜਵਾਨ ਦੀ ਗੱਲ ਕਰੇ ਕਹਿੰਦਾ ਵਧਾਈ ਹੋਵੇ ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਆ ਉਹਦੇ ਨਿਆਣਾ ਹੋਣ ਵਾਲਾ ਦੱਸੋ ਕਾਦੀ ਵਧਾਈ ਪਾਈ ਇਹਦੀ ਕਾਦੀ ਵਧਾਈ ਉਹ じゃ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਦੇ ਹੁੰਦੇ ਆ ਇਹ ਦਿਨ ਸੰਘਰਸ਼ ਦੇ ਹੁੰਦੇ ਆ ਇਹ ਕਹਦਾ ਭਗਵਾਨ ਤਾਂ ਆਪ ਦੀ ਉਪਲਬਧੀ ਦੱਸੀ ਜਾਂਦਾ ਓਏ ਚੰਨੀ ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਐਵੇਂ ਮਰੀ ਜਾਂਦਾ ਇਹ ਵੀ ਉੱਗੇ ਦੀ ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਪ ਸਾਧ ਸੰਗਤ ਜੀ ਆਹ ਹਾਲਾਤ ਬਣ ਗਏ ਸ਼ਾਇਦ ਪਹਿਲਾ ਤੇ ਆਖੀਰਲਾ ਹੀ ਮੁੱਖ ਮੰਤਰੀ ਹੋਇਆ ਜਿਹੜਾ ਇਹ ਜੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ ਦੂਜੇ ਦੋਨੋਂ ਤੋਂ ਮੈਂ ਬੁਲਾਉਂਦਾ ਨਹੀਂ ਜਿਹੜਾ ਆਪਦੇ ਨਿਆਣਾ ਨੂੰ ਨਾ ਬੁਲਾਵੇ ਸਾਧ ਸੰਗਤ ਜੀ ਉਹਨੇ ਤੀਜੇ ਨੂੰ ਕੀ ਪੁੱਛ ਲੈਣਾ ਇਸ ਲਈ ਉਹ ਵਿਚਾਰੀ ਬੇਟੀ ਰੋਂਦੀ ਆ ਉਹਦਾ ਫਿਕਰ ਕੋਈ ਨਹੀਂ ਆ ਮੇਰਾ ਇੰਨੇ ਬੋਲੇ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸੱਦ ਲੈਣ ਮਗਰ ਮੈਂ ਵੀ ਨਹੀਂ ਹਟਦਾ ਬਾਦਲ ਸਾਹਿਬ ਮੈਨੂੰ ਵੀ ਬੁਲਾ ਲਾ ਨਿਕਾਰੀ ਬੁਲਾ ਲਣ ਦੋ ਵਾਰੀ ਪਹਿਲਾਂ 6 ਮਹੀਨੇ ਅੰਦਰ ਦੇਤਾ ਫੇਰ ਦੇ ਦੇਣਗੇ ਮੁੜ ਕੇ ਤੁਸੀਂ ਪੁੱਛਣ ਪਾਚਣ ਤਾਂ ਆਵੋਗੇ ਨਾ ਮਾਝੇ ਵਾਲਿਓ ਕਿ ਨਹੀਂ ਆਵੋਗੇ ਹਾਂ ਦੇਖੋ ਕਿੱ데 ਆਵੇ ਆ ਵੇਖੋ ਮਾਝੇ ਵਾਲੇ ਕਿੱ데 ਚੰਗੇ ਆ ਉ ਭਾਵੇਂ ਪੁੱਛਣ ਨਾ ਪੁੱਛਣ ਕਦੇ ਅੰਦਰ ਦੇਤਾ ਤੈਨੂੰ ਜ਼ਰੂਰ ਪੁੱਛਣ ਆਵਾਂਗੇ ਇਹ ਸਾਡੇ ਮਾਜੇ ਵਾਲੇ ਬੱਕਰੇ ਨੇ ਜੀ ਇਹਨਾਂ ਨਾਲ ਤਾਂ ਏਡੀ ਮਾੜੀ ਹੋ ਰਹੀ ਆ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਤੋਂ ਦੋ ਵਜ਼ੀਰ ਨੇ ਬਾਦਲ ਸਾਹਿਬ ਵੇਹੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਯੋਗਦਾ ਦੇ ਦੇਵੇ ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਤੋਂ ਉਹਦੀ ਜਿੱਤ ਦੇ ਨ ਵੀਡੀਓ ਆ ਗਈ ਨਾ ਬਾਦਲ ਸਾਹਿਬ ਐਸਪੀ ਸਾਹਿਬ ਸਾਰੀ ਪੰਜਾਬ ਪੁਲਿਸ ਦੀ ਬਦਲਾਮੀ ਹੋਣੀ ਆ ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ ਇਹ ਜੇ ਭੜੇ ਭੜੇ ਯਾਰ ਮੇਰੀ ਫੱਟੋ ਦੇ ਮੈਂ ਇਹ ਜੇ ਕਲਾਕਾਰ ਵਜੀਰ ਪੜਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ ਚ ਲੈ ਜਾਣਾ ਵੀ ਔਖਾ ਮਗਰ ਕਦੇ ਇੱਕ ਦਾ ਵਿਆਹ ਕਦੇ ਦੂਜੇ ਦਾ ਵਿਆਹ ਕਦੇ ਤਾਂ ਸੁਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ ਸਲਾਮਤ ਰਵੇ ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ ਵਧਾਈ ਹੋਵੇ ਸਾਡੇ ਵਿਆਹ ਹੋ ਰਿਹਾ ਵਧਾਈ ਹੋਵੇ ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ ਅਨਪੜਤਾ ਕਰਕੇ ਮਹंगाई ਕਰਕੇ ਉਹਨਾਂ ਦਾ ਵੀ ਨਿਆੜਿਆਂ ਦਾ ਫਿਕਰ ਕਰ ਲੋ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਅ ਦੇ ਨੋਤੇ ਤੁਸੀਂ ਠੱਗੀ ਮਾਰੀ ਐ ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦਾ ਹਾਂ ਔਰ ਛੱਜਲ ਵੱਡੀ ਸਾਹਿਬ ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਅ ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ ਇਹਦਾ ਵੀ ਧੰਨਵਾਦ ਹੈ ਕੀ ਆਜੀ ਸਾਰੇ ਜੋ ਪਾਰਟੀ ਨੇ ਤੁਹਾਨੂੰ ਅੱਗੇ ਲਾਇਆ ਪਾਰਟੀ ਤੁਹਾਡੇ ਨਾਲ ਖਲੋਤੀ ਆ ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ ਤੇ ਵੱਡੇ ਛੱਜਲ ਵੱਡੀ ਸਾਹਿਬ ਨੂੰ ਬੇਨਤੀ ਆ ਮੇਰੀ ਗੱਲ ਦਾ ਗੋਸ਼ਾ ਨਾ ਕਰ ਜਿਓ ਤੁਸੀਂ ਕੱਲਾ ਜਿਉਂਦੇ ਰਹੋ ਜਿਉਂਦੇ ਰਹੋ ਅਸ਼ੀਰਵਾਦ ਦੇਈ ਜਾ ਨਾ ਕਈ ਵਾਰੀ ਤੁਸੀਂ ਵੀ ਕਰੰਟ ਜਾ ਲਾ ਦਿੰਨੇ ਉਹਨੇ ਮਾੜਾ ਮੋਟਾ ਉਹਨਾਂ ਲਾਇਆ ਕਰੋ ਜਿਹੜਾ ਆਵੇ ਜੂੰਗਾਰਾ ਪੁੱਤ ਜੂੰਗਾਰਾ ਪੁੱਤ ਕਰੀ ਜਾਇਆ ਕਰੋ ਨੇ ਕਹਦੇ ਆਪੇ ਗੱਡੀ ਪਾਰ ਲੰਘ ਜਾਣੀ ਉਹਨਾਂ ਮੈਂ ਸੁਖਵੀਰ ਜੀ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਸੰਗਤ ਨੂੰ ਸੰਬੋਧਨ ਉਹ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤੇ ਇਕਬਾਲ ਸਾਹਿਬ ਬਾਦਲ ਸਾਹਿਬ ਵੱਡਿਆਂ ਦੇ ਥੋੜਿਆਂ ਦੇ ਦਿੱਤੇ ਹੋਏ ਆਟੇ ਦਾਲ ਦੇ ਕਾਰਡ ਕੱਟ ਗਏ ਸ਼ਗਨ ਸਕੀਮਾਂ ਪੈਨਸ਼ਨ ਇਹ ਸਾਰੀ ਗੱਲ ਦਾ ਜ਼ਿਕਰ ਕਰਕੇ ਜਾਇਆ ਜੀ ਗੁਰੂ ਪਿਆਰੀ ਸਾਧ ਸੰਗਤ ਜੀ ਫਤਿਹ ਉਸ ਕਰਦਾ ਹੈ ਵਾਹਿਗੁਰੂ ਜੀ ਕਾ ਕਾ